ਮੇਰਾ ਨਾਮ ਹਰਮਨਦੀਪ ਸਿੰਘ, ਮੈਂ ਬਤੌਰ ਭੌਤਿਕ ਵਿਗਿਆਨ ਵਿਸ਼ਾ ਮਾਹਿਰ ਸਰਕਾਰੀ ਸਕੂਲ ਆਫ ਐਮੀਨੈਂਸ ਅੰਮ੍ਰਿਤਸਰ ਲਗਭਗ ਪਿਛਲੇ 7 ਸਾਲਾਂ ਤੋਂ ਇਸ ਸਕੂਲ ਦੇ ਵਿੱਚ ਕੰਮ ਕਰ ਰਿਹਾ ਹਾਂ। ਪੰਜਾਬ ਸਰਕਾਰ ਵੱਲੋਂ ਜਿਹੜੀ ਸਕੀਮ ਚਲਾਈ ਗਈ ਹੈ ਸਕੂਲ ਆਫ ਐਮੀਨੈਂਸ, ਪਿਛਲੇ ਸਮੇਂ ਨਾਲੋਂ ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਸਰਕਾਰ ਵੱਲੋਂ, ਗਵਰਨਮੈਂਟ ਵੱਲੋਂ ਬੱਚਿਆਂ ਨੂੰ ਜਿਹੜੀਆਂ ਨੇ ਕਾਫੀ ਟੀਚਿੰਗ ਦੇ ਵਿੱਚ ਫੈਸਿਲਿਟੀਜ਼ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਸਮੇਂ-ਸਮੇਂ ਤੇ ਬੱਚਿਆਂ ਦੀ ਟ੍ਰੇਨਿੰਗ ਜਿਹੜੀ ਆ ਰਿਗਾਰਡਿੰਗ ਸਬਜੈਕਟਸ ਜਿਹੜਾ ਹੈ ਜੇਈ ਔਰ ਨੀਟ ਦੀ ਪ੍ਰੈਪਰੇਸ਼ਨ ਨੂੰ ਲੈ ਕੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਔਰ ਇਹਨਾਂ ਦੀਆਂ ਵਰਕਸ਼ਾਪਸ ਲਗਾਈਆਂ ਜਾਂਦੀਆਂ ਨੇ। ਔਰ ਜੋ ਮੈਂ ਫੀਲ ਕਰਦਾ ਕਿ ਪਿਛਲੇ 1 ਸਾਲ ਤੋਂ ਮੈਂ ਪੜ੍ਹਾ ਰਿਹਾ ਔਰ ਵਿਸ਼ੇ ਨਾਲ ਸੰਬੰਧਿਤ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਆ ਉਹ ਕਾਫੀ ਇੰਪਰੂਵਮੈਂਟ ਹੋਈ ਆ ਸਕੂਲ ਆਫ ਐਮੀਨੈਂਸ ਦੇ ਵਿੱਚ, ਕਲਾਸ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ। ਔਰ ਕਿਆਨ ਵੀ ਇੰਸਟਾਲ ਕੀਤੇ ਹੋਏ ਨੇ ਸਕੂਲ ਦੇ ਵਿੱਚ, ਜਿਹੜੀਆਂ ਆਨਲਾਈਨ ਕਲਾਸਿਸ ਬੱਚਿਆਂ ਦੀਆਂ ਲੱਗਦੀਆਂ ਨੇ। ਬੇਸਿਕਲੀ ਗਰੀਬ ਪਰਿਵਾਰ ਨੇ, ਫੈਮਿਲੀਜ਼ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਜਿਨ੍ਹਾਂ ਨੇ ਕਦੀ ਸੁਪਨਾ ਵੀ ਨਹੀਂ ਲਿਆ ਵੀ ਅਸੀਂ ਡਾਕਟਰ ਜਾਂ ਇੰਜੀਨੀਅਰ ਬਣ ਸਕਦੇ ਹਾਂ, ਉਹਨਾਂ ਬੱਚਿਆਂ ਨੂੰ ਇਹਦਾ ਜਿਹੜਾ ਇਹ ਫਾਇਦਾ ਮਿਲੇਗਾ। ਬੱਚਿਆਂ ਨੂੰ ਜਿਹੜਾ ਕੰਪੀਟੀਸ਼ਨ ਲੈਵਲ ਦੇ ਟੈਸਟ ਹੈਗੇ ਨੇ ਉਹਦੇ ਲੈਵਲ ਤੱਕ ਲੈ ਕੇ ਜਾਣ ਵਾਸਤੇ ਟੀਚਰਸ ਨੂੰ ਔਰ ਬੱਚਿਆਂ ਨੂੰ ਜਿਹੜੀ ਆ ਉਹ ਵਰਕਸ਼ਾਪ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਂਦੀ ਆ। ਸੋ ਇਹ ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ। ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ ਬਹੁਤ ਵਧੀਆ ਸਾਰਥਿਕ ਉਪਰਾਲਾ ਹੈ ਔਰ ਬਹੁਤ ਚੰਗੀ ਸੋਚ ਆ ਔਰ ਮੈਨੂੰ ਲੱਗਦਾ ਕਿ ਇਹਨੂੰ ਇਸੇ ਤਰ੍ਹਾਂ ਹੀ ਅੱਗੇ ਕੈਰੀ ਫਾਰਵਰਡ ਕਰਨਾ ਚਾਹੀਦਾ। ਧੰਨਵਾਦ।